ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ, ਆਪਾਂ ਨਹਾ ਧੋ ਕੇ ਕਰਨ ਲੱਗੇ ਸੀ ਪਾਠ। ਸੋ ਹਾਂਜੀ, ਜਿਹੜੇ ਨਿਊ ਨੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਇੱਕ ਲਓ ਜੀ, ਟਾਈਮ ਹੋ ਗਿਆ 5:15 ਵਜੇ ਦਾ ਤੇ ਆਪਾਂ ਉੱਠ ਖੜ੍ਹੇ ਸੀ ਅੱਜ ਸਦੇਹਾ। ਅਲਾਰਮ ਤਾਂ ਨਹੀਂ ਵੱਜਿਆ ਆਪਣਾ, ਤੇ ਮੰਮੀ ਉੱਠ ਖੜ੍ਹੇ ਸੀ ਤੇ ਕਮਰੇ 'ਚ ਤੁਹਾਨੂੰ ਪਤਾ ਲਾਈਟ ਜਗਦੀ ਬਰਾਂਡੇ ਤੇ ਕਮਰੇ 'ਚ ਰੋਸ਼ਨੀ ਮਾੜੀ ਮੋਟੀ ਪੈਂਦੀ, ਮੈਂ ਉਸ ਰੋਸ਼ਨੀ ਦੇ ਨਾਲ ਹੀ ਉੱਠ ਖੜ੍ਹੀ ਤੇ ਆਪਣੇ ਕੰਮ ਕਾਰ ਵਰਕਆਊਟ ਵਗੈਰਾ ਕਰ ਲਿਆ ਤੇ ਆਪਾਂ ਕਰ ਲਿਆ ਹੈਗਾ ਪਾਠ ਪੂਜਾ ਕਰ ਲਿਆ, ਨਹਾ ਧੋ ਲਿਆ ਆਪਾਂ। ਹੁਣ ਚੱਲਦੇ ਆਪਾਂ ਕਿਚਨ ਦੇ ਵਿੱਚ ਤੇ ਰਸੋਈ ਦੇ ਥੋੜ੍ਹਾ ਸਬਜ਼ੀ ਧਰ ਲੈਂਦੇ ਹਾਂ, then ਹੋਰ ਥੋੜ੍ਹਾ ਕੰਮ ਬਾਹਰ ਦਾ ਕਰਕੇ ਤੇ ਫਿਰ ਕਿਚਨ 'ਚ ਜਾਵਾਂਗੇ ਰੋਟੀ ਲਾਉਣ। ਚਲੋ ਜੀ, ਓਨਾ ਚਿਰ 5:15 ਵਜੇ ਨਾਲ ਨਾਲ ਵਾਕ ਕਰੀ ਚੱਲਾਂਗੇ, ਨਾਲ ਨਾਲ ਦੂਜੇ ਕੰਮ ਹੋਈ ਜਾਣਗੇ। ਹਾਂਜੀ, ਜਿਹੜੇ ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਤੇ ਬੈਲ ਆਈਕਨ ਨੂੰ ਬਟਨ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ। ਲਓ ਜੀ, ਇੱਥੇ ਆ ਗਈ ਸੀ ਮੈਂ ਕਿਚਨ ਦੇ ਵਿੱਚ ਤੇ ਕਿਚਨ ਦੇ ਵਿੱਚ ਜਿਹੜੀ ਵੀਡੀਓ ਏ, ਕੈਮਰਾ ਪਤਾ ਨਹੀਂ ਕਿ ਪੁੱਠਾ ਲੱਗ ਗਿਆ ਆਪਣੇ ਤੋਂ। ਤੇ ਇੱਥੇ ਮੈਂ ਬਣਾ ਰਹੀ ਸੀ ਸਬਜ਼ੀ, ਇੱਕ ਪਾਸੇ ਜਪਜੋਤ ਦੇ ਆਪਾਂ ਬਣਾਏ ਸੀ ਆਲੂ ਬੇਟੇ ਵਾਸਤੇ ਬਿਨਾਂ ਮਿਰਚਾਂ ਤੋਂ, ਛੋਟਾ ਜਿਹਾ ਆਪਣਾ ਬੇਬੀ। ਸੋ ਇੱਕ ਪਾਸੇ ਦੂਜੀ ਸਬਜ਼ੀ ਬਣਾ ਲਈ ਸੀ ਤੇ ਉਹ ਤੋਂ ਬਾਅਦ ਮੈਂ ਲਾ ਲਿਆ ਸੀ ਝਾੜੂ। ਆਪਣਾ ਵਿਹੜਾ ਬਹੁਤ ਲੰਮਾ ਤੇ ਸਾਰੇ ਮੈਂ ਲਾ ਲਿਆ ਸੀ ਦਬਾ ਝਾੜੂ। ਚੈੱਕ ਕਰੋ ਮੌਸਮ ਅਜੀਬ ਜਿਹਾ, ਰੈੱਡ ਰੈੱਡ ਜਿਹਾ ਨਹੀਂ ਹੁੰਦਾ, ਰੈੱਡ ਰੈੱਡ ਹੋਇਆ ਪਿਆ। ਟਾਈਮ ਅਜੇ ਮੈਨੂੰ ਲੱਗਦਾ 5:35 ਦਾ ਹੀ ਹੋਇਆ। ਪਤਾ ਨਹੀਂ ਤਾਂ ਰੱਬ ਦਿਨ ਚੜ੍ਹੀ ਜਾਂਦਾ ਤਾਂ ਐ ਹੋਈ ਜਾਂਦਾ ਕਿ ਰੈੱਡ ਨਹੀਂ, ਲਾਲੀ ਜਿਹੀ ਤਾਂ ਹੈਗੀ। ਕਿਤੇ ਅੱਜ ਮੌਸਮ ਨਾ ਹੋਵੇ ਵਧੀਆ ਮੀਂਹ ਵਾਲਾ, ਨਜ਼ਾਰਾ ਆ ਜਾਵੇ ਤੇ ਫਿਰ ਜੇ ਹੋਇਆ ਤਾਂ ਕੁਛ ਕਹਿ ਨਹੀਂ ਸਕਦੇ। ਲਓ ਜੀ, ਆਪਾਂ ਬੋਕਰ ਮਾਰ ਆਏ, ਆਪਣਾ ਵਿਹੜਾ ਬਹੁਤ ਲੰਮਾ ਹੈਗਾ, ਆਪਾਂ ਗੇਟ ਤੱਕ ਬੋਕਰ ਮਾਰ ਆਏ, ਕੰਮ ਨਿਬੇੜਿਆ। ਤੇ ਹੁਣ ਆਪਾਂ ਨਾ ਇੱਧਰ ਸਬਜ਼ੀਆਂ ਧਰੀਆਂ, ਤੁਹਾਨੂੰ ਦੱਸਾਂ ਦੋਵੇਂ, ਜੋਤ ਦੀ, ਜਪਜੋਤ ਦੀ, ਬੇਟੇ ਦੀ ਵੱਖਰੀ ਧਰੀ ਹੈ। ਤੁਹਾਨੂੰ ਦੱਸਿਆ ਬਿਨਾਂ ਮਿਰਚਾਂ ਵਾਲੇ ਆਲੂ ਧਰੇ, ਉਹ ਆਲੂ ਲਾਈਕ ਕਰਦਾ। ਤੇ ਆਪਾਂ ਆਹ ਟਿਫਨ ਵਾਲੀ ਦੂਜੀ ਸਬਜ਼ੀ ਵੀ ਧਰ ਲਈ ਆ। ਤੇ ਹੁਣ ਮੇਰਾ ਇਰਾਦਾ ਨਾ ਭੱਜ ਕੇ ਜਾ ਕੇ ਨਾ ਤੇ ਕੱਪੜੇ ਕੱਢ ਲਾਂ, ਕਿਉਂਕਿ ਕੱਪੜੇ ਮਸ਼ੀਨ 'ਚ ਸੁੱਕੇ ਪਏ ਆ। ਤੇ ਭੱਜ ਕੇ ਜਾ ਕੇ ਹੁਣ ਕੱਪੜੇ ਕੱਢ ਕੇ ਤੇ ਸੁੱਕਣੇ ਪਾ ਦਾਂ। ਤੇ ਉਦੋਂ ਓਨਾ ਚਿਰ ਨੂੰ ਇੱਧਰ ਸਬਜ਼ੀਆਂ ਰੈਡੀ ਹੋ ਜਾਣਗੀਆਂ ਤੇ ਫਿਰ ਆਪਾਂ ਲੱਗਾਂਗੇ ਰੋਟੀ ਨੂੰ, 6 ਵੱਜ ਜਾਣਗੇ। ਪਾਣੀ ਪੀਵਾਂਗੇ ਆ ਕੇ ਇੱਕ ਵਾਰੀ ਹੁਣ ਮੇਰਾ ਇਰਾਦਾ। ਲਓ ਜੀ, ਇੱਥੇ ਮੈਂ ਚੱਲੀ ਸੀ ਕੱਪੜੇ ਕੱਢਣ, ਕਿਉਂਕਿ ਕੱਪੜੇ ਦਾ ਸਲੋਟ ਜਿਹੜਾ ਧੋਤਾ ਪਿਆ ਸੀ ਆਪਣਾ, ਤੇ ਮੈਂ ਹੁਣ ਕੱਪੜੇ ਕੱਢ ਕੇ ਲੈ ਕੇ ਆ ਰਹੀ ਹਾਂ ਬਸ। ਤੇ ਆਪਾਂ ਦਬਾ ਦਬ ਪਾ ਦਾਂਗੇ ਕੱਪੜੇ ਸੁੱਕਣੇ। ਇੱਧਰ ਆਪਣੀਆਂ ਸਬਜ਼ੀਆਂ ਬਣ ਰਹੀਆਂ ਨੇ, ਸਬਜ਼ੀਆਂ ਬਣ ਜਾਣਗੀਆਂ ਤੇ ਉੱਧਰੋਂ ਕੱਪੜੇ ਹੋ ਪੈ ਜਾਣਗੇ ਆਪਣੇ, ਤੇ ਨਾਲ ਦੀ ਨਾਲ ਫਿਰ ਮੈਂ ਰੋਟੀ ਲੱਗ ਜਾਊਂਗੀ ਇੱਧਰ ਕਿਚਨ ਦੇ ਵਿੱਚ। ਫਿਰ ਰੋਟੀ ਦਾ ਕੰਮ ਨਿਬੇੜ ਕੇ, ਤੁਹਾਨੂੰ ਪਤਾ ਬੇਬੀ ਛੋਟਾ ਆਪਣਾ, ਫਿਰ ਉਹ ਉੱਠ ਖੜ੍ਹਦਾ, ਫਿਰ ਉਹਦਾ ਜੂੜਾ ਵਗੈਰਾ ਕਰਨਾ, ਸਕੂਲੇ ਰੈਡੀ ਕਰਨਾ ਹੁੰਦਾ ਆਪਾਂ। ਚਲੋ ਜੀ, ਹੁਣ ਆਪਾਂ ਪਾ ਲਾਂਗੇ ਦਬਾ ਦਬ ਕੱਪੜੇ ਸੁੱਕਣੇ, then ਮਿਲਦੇ ਆ ਤੁਹਾਨੂੰ ਨਵੀਂ ਕਲਿੱਪ ਦੇ ਨਾਲ।
ਲਓ ਜੀ, ਮੈਂ ਆ ਗਈ ਸੀ ਕਿਚਨ ਦੇ ਵਿੱਚ। ਤੇ ਕਿਚਨ ਦੇ ਵਿੱਚ ਮੈਂ ਕਿਹਾ ਚੱਲ ਪਹਿਲਾਂ ਦਾ ਵਾਟਰ ਕੂਲਰ ਧੋ ਕੇ ਪਾਣੀ ਪਾ ਦਾਂ ਠੰਡਾ, ਕਿਉਂਕਿ ਤੁਹਾਨੂੰ ਪਤਾ ਰੋਟੀ ਪਾਣੀ ਬਣਾਉਂਦੇ ਹਾਂ ਜਦੋਂ, ਉਹ ਤੋਂ ਬਾਅਦ ਪਿਆਸ ਲੱਗਦੀ, ਫਿਰ ਠੰਡਾ ਪਾਣੀ ਭਰ ਲਈਦਾ। ਤੇ ਪਹਿਲਾਂ ਮੈਂ ਕਿਹਾ ਵਾਟਰ ਕੂਲਰ ਧੋ ਕੇ ਪਾਣੀ ਪੂਣੀ ਪਾ ਦਾਂ ਤੇ ਇਹ ਤੋਂ ਬਾਅਦ ਰੋਟੀ ਲੱਗੂਗੀ ਬਸ। ਇਹ ਤੋਂ ਬਾਅਦ ਹੁਣ ਰੋਟੀ ਲੱਗਾਂਗੇ। ਤੇ ਮੌਸਮ ਨੂੰ ਦੇਖੀ ਜਾਂਦੀ ਸੀ ਮੈਂ ਕਿਹਾ ਕਿੱਦਾਂ ਦਾ, ਸਮਝ ਜਿਹੀ ਨਹੀਂ ਆਈ ਸੀ, ਠੰਡੀ ਠੰਡੀ ਹਵਾ ਵੀ ਵਗ ਰਹੀ ਸੀ। ਚਲੋ ਜੀ, ਮਿਲਦੇ ਹੁਣ। ਮੈਂ ਰੋਟੀ ਦਾ ਟਾਈਮ ਹੋ ਗਿਆ ਸੀ, ਰੋਟੀ ਪਕਾਉਣ ਲੱਗ ਗਈ ਸੀ। ਤੇ ਇੱਧਰ ਮੌਸਮ ਦਾ ਠੰਡੀ ਠੰਡੀ ਹਵਾ ਵਗ ਰਹੀ, ਦੁਪੱਟਾ ਉੱਡ ਰਿਹਾ।
ਬੜੀ ਠੰਡੀ ਹਵਾ ਵਗੀ ਜਾਂਦੀ ਹੈ। ਕੱਪੜੇ ਵੇਖੀ ਜਾਂਦੇ। ਕੱਪੜੇ ਤੋਂ ਅੰਦਾਜ਼ਾ ਲਾ ਲਓ ਕਿੰਨੀ ਠੰਡੀ ਹਵਾ ਚੱਲੀ ਜਾਂਦੀ ਹੈ। ਉੱਡੀ ਜਾਂਦੇ ਕੱਪੜੇ ਸਾਰੇ। ਹਨੇਰੀ ਜਿਹੀ ਹੈ ਨਾ। ਆਪਾਂ ਕਰਕੇ ਆਉਂਦੇ ਆਪਣੇ ਕੁੰਡੇ ਸਾਫ਼ ਬਾਹਰ, ਜਿਹ 'ਚ ਰੋਟੀ ਪਾਉਂਦੇ, ਪਾਣੀ। ਲਓ ਜੀ, ਪਾਣੀ ਚੱਕ ਲਿਆ ਤੇ ਕਰਦੇ ਹਾਂ ਕੁੰਡੇ ਸਾਫ਼, ਕਿਉਂਕਿ ਕੁੰਡੇ ਨਾ ਮੈਂ ਰੋਜ਼ ਕਹਿ ਦਿੰਦੀ ਅੱਜ ਕਰਦੇ, ਅੱਜ ਕੱਲ੍ਹ ਹਰੇ ਵਾਈ ਜੀ ਜੰਮ ਜਾਂਦੀ, ਤੁਹਾਨੂੰ ਪਤਾ ਪਾਣੀ ਕਰਕੇ। ਪਾਣੀ ਤੇ ਇੱਕ ਚ ਰੋਟੀ ਪਾਉਂਦੇ ਆਪਾਂ। ਮੰਮੀ ਕਿੱਥੇ ਰੱਖ ਕੇ ਗਏ ਆ? ਵੇਖਦੇ ਆ, ਉੱਧਰ ਰੱਖਦੇ। ਇੱਕ ਮਿੰਟ। ਆਪਾਂ ਕਰਕੇ ਆਏ ਬਾਹਰ, ਜਿਹੜੀ ਰੋਟੀ ਪਾਈ ਦੀ ਆ, ਕੁੰਡੇ ਪਾਣੀ ਪਾਈ ਦਾ ਧੋ ਕੇ ਆਏ ਆ, ਧੋਣ ਵਾਲੇ ਬਣੇ ਸੀ। ਰੋਟੀ ਕਹਿੰਦਾ ਜਪਜੋਤ ਨੂੰ ਪਾਉ, ਜਪਜੋਤ ਪਾਊਗਾ। ਆਪਾਂ ਗਾਂ ਨੂੰ ਪਾ ਦਿੰਦੇ ਆਪਾਂ ਕੱਲੀ, ਜਪਜੋਤ ਪਾਊਗਾ ਤੂੰ ਕੁੰਡੇ ਤਾਂ। ਇਹ ਤੇ ਜਿਹੜੀ ਆਪਣੀ ਦਵਾਈ ਹੈ ਉਹ ਤਿਆਰ ਹੋਣ ਲੱਗੀ, ਉਹ ਇਸ ਕੁੰਚੇ ਦੇ ਵਿੱਚ ਰੱਖੀ ਦੀ ਹੈ, ਜੋ ਵੀ ਪਾਈ ਦਾ ਸਮਾਨ। ਚਲੋ ਜੀ, ਮਿਲਾਂਗੇ ਆਪਾਂ ਜਦੋਂ ਆਫਟਰ 10 ਡੇਜ਼ ਦਾ ਰਿਜ਼ਲਟ ਤੋਂ ਬਾਅਦ ਦੱਸਾਂਗੇ ਤੁਹਾਨੂੰ ਰੈਮੇਡੀ। ਠੀਕ ਹੈ ਜੀ, ਮਿਲਦੇ ਹਾਂ।
ਲਓ ਜੀ, ਇੱਥੇ ਜਪਜੋਤ ਉੱਠ ਖੜਿਆ ਸੀ ਤੇ ਆਪਾਂ ਦਿੰਦੇ ਹੁਣ ਜਪਜੋਤ ਨੂੰ ਦੁੱਧ। ਤੇ ਉੱਠ ਕੇ ਪੀਂਦਾ ਸਭ ਤੋਂ ਪਹਿਲਾਂ ਦੁੱਧ, ਤੇ ਉਸ ਤੋਂ ਬਾਅਦ ਆਪਦਾ ਪਲੇ ਵਗੈਰਾ ਕਰਦਾ। ਲਓ ਜੀ, ਇੱਥੇ ਭਾਂਡੇ ਜੇ ਸੀ ਦੋ ਚਾਰ, ਉਹ ਵੀ ਮਾਂਜ ਕੇ ਕੰਮ ਨਿਬੇੜਤਾ। ਤੇ ਇਹ ਤੋਂ ਬਾਅਦ ਆਪਣੇ ਕੋਲ ਇੱਥੇ ਪਈ ਆ ਦਵਾਈ ਜਿਹੜੀ ਬਣਾਉਂਦੇ ਆਪਾਂ ਸਿਰ ਦਰਦ ਤੋਂ। ਹੁਣ ਬੈਠ ਕੇ ਮੈਂ 10-15 ਮਿੰਟ, 10-15 ਮਿੰਟ ਤਾਂ ਨਹੀਂ, ਜ਼ਿਆਦਾ ਹੀ ਕਹਿ ਦੇ ਮੈਂ, 5 ਕੁ ਮਿੰਟ ਵੀ ਨਹੀਂ, 2 ਕੁ ਮਿੰਟ ਬਸ ਬਹਿ ਕੇ ਆਰਾਮ ਨਾਲ ਪੀ ਲੂੰਗੀ ਮੈਂ। ਇੱਥੇ ਮੈਂ ਬੈਠ ਕੇ ਦਵਾਈ ਪੀ ਰਹੀ ਹਾਂ। ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਆਪਾਂ ਜਿਹੜੀ ਆਪਣੀ ਦਵਾਈ ਸੀ ਆਪਾਂ ਪੀ ਲਈ ਹੈ ਤੇ ਜਿਹੜੀ ਦਵਾਈ ਹੈ ਨਾ ਖਾਲੀ ਪੇਟ ਪੀਣੀ, ਤੁਹਾਨੂੰ ਪਤਾ ਆਪਾਂ ਤਾਂ ਸੁਬਾਹ ਪਾਣੀ ਪੀਤਾ, ਚਾਹ ਪੀਂਦੇ ਨਹੀਂ, ਸੋ ਖਾਲੀ ਪੇਟ ਹੀ ਆਪਣਾ ਆਪਾਂ ਪੀ ਲਈ। ਉਹ ਆ ਗਿਆ ਜੀ, ਬੇਟਾ ਉੱਠ ਕੇ ਆ ਗਿਆ। ਬਹੁਤ ਵਧੀਆ, ਅੱਜ ਠੰਡੀ ਠੰਡੀ ਹਵਾ ਵਗੀ ਜਾਂਦੀ ਹੈ। ਲਓ ਜੀ, ਟਾਈਮ ਹੋ ਗਿਆ 6:45 ਵਜੇ ਦਾ। ਹੁਣ ਆਪਾਂ ਆ ਗਏ ਰੂਮ ਦੇ ਵਿੱਚ। ਤੁਹਾਨੂੰ ਪਤਾ ਦਵਾ ਦਵ 6:45, 7:15 ਕਰਾਂਗੇ ਜੱਪ ਦਾ ਜੂੜਾ ਤੇ ਓਨਾ ਚਿਰ ਨਾ ਕਮਰਾ ਜਸਟ ਡਸਟਿੰਗ ਵਗੈਰਾ ਤੇ ਉਹ ਕਰ ਲਈਏ ਆਪਾਂ, ਝਾੜ ਝੂੜ ਲਈਏ ਤੇ ਇਕੱਠਾ ਕੁੱਠਾ ਕਰ ਲਈਏ। ਉਹ ਗਰਮੀ ਦੀ ਭਿੱਜੀ ਆ ਚੁੰਨੀ ਮੇਰੀ ਜਮਾਂ ਭਿੱਜੀ ਪਈ ਹੈ, ਮੈਂ ਆਪ ਭਿੱਜੀ ਪਈ। ਚਲੋ ਜੀ, ਕਰੀਏ ਕੰਮ ਧੰਦੇ।
ਲਓ ਜੀ, ਜਪਜੋਤ ਉੱਠ ਕੇ ਬਾਹਰ ਚਲਾ ਗਿਆ ਸੀ ਤੇ then ਮੈਂ ਸੋਚਿਆ ਦਵਾ ਦਵ ਝਾੜੂ ਲਾ ਕੇ ਨਾ ਪੋਚੇ ਦਾ ਕੰਮ ਨਿਬੇੜ ਲਾਂ। ਤੇ ਇੱਥੇ ਮੈਂ ਲਾ ਰਹੀ ਸੀ ਝਾੜੂ, ਤੇ ਕਿਉਂਕਿ ਝਾੜੂ ਲਾ ਕੇ ਪੋਚਾ ਲਾ ਕੇ ਤੋਂ ਬਾਅਦ ਜਪਜੋਤ ਦੀ ਵਾਰੀ ਆ ਜਾਂਦੀ, ਜੂੜਾ ਵਗੈਰਾ ਕਰਕੇ ਉਹਨੂੰ ਸਕੂਲ ਲਈ ਰੈਡੀ ਕਰਨਾ ਹੁੰਦਾ ਆਪਾਂ। ਚਲੋ ਜੀ, ਲਾ ਲਈਏ ਦਵਾ ਦਵ ਝਾੜੂ, ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ।
ਤੁਸੀਂ ਦਿੰਦੇ ਨਹੀਂ ਇੱਥੇ, ਇੱਥੇ ਦੂਰੋਂ ਕਰੋ, ਇੱਥੇ ਹੱਥ ਕਰੋ। ਬੋਲੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਹੁਣ ਲਾਉਂਦੇ ਪੋਚਾ ਦਵਾ ਦਵ। ਬੇਟਾ ਕਹਿੰਦਾ ਅੰਮਾ ਨਾਲ ਜਾਣਾ ਤੇਰੇ ਨਾਲ, ਅੰਮਾ ਦੇ ਨਾਲ ਜਾਣਾ, ਅੰਮਾ ਦੇ।
ਲਓ ਜੀ, ਆਪਾਂ ਝਾੜੂ ਲਾ ਲਏ ਸੀ, ਹੁਣ ਸਟੈਂਡ ਦੇ ਨਾਲ ਦਵਾ ਦਵਾ ਆਪਾਂ ਪੋਚਾ ਲਾ ਲਾਂਗੇ। Then again ਆਪਾਂ ਉਦੋਂ ਬਾਅਦ ਤੁਹਾਨੂੰ ਦੱਸਿਆ ਕਿ ਜਪਜੋਤ ਦਾ ਜੂੜਾ ਕਰਕੇ ਤੇ ਉਹਨੂੰ ਨਹਾ ਧਵਾ ਕੇ ਸਕੂਲ ਲਈ ਰੈਡੀ ਕਰਾਂਗੇ। ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਮੈਂ ਤਾਂ ਨਹਾ ਕੇ ਆ ਗਈ ਸੀ ਦੂਜੀ ਵਾਰ ਵੀ, ਤੇ ਹੁਣ ਕਰਦੇ ਆਪਾਂ ਜਪਜੋਤ ਦਾ ਜੂੜਾ, ਕਿਉਂਕਿ ਟਾਈਮ ਹੋ ਗਿਆ 7:30 ਉੱਪਰ ਹੋ ਗਿਆ, 35 ਹੋ ਗਿਆ। ਬਸ ਕਰਨਾ ਕੁਛ ਨਹੀਂ, ਆਪਾਂ ਇਹਦਾ ਜੂੜਾ ਕਰਕੇ ਤੇ ਰੈਡੀ ਕਰਨਾ। ਬਾਕੀ ਓਵਰਆਲ ਆਪਣੇ ਜਿਹੜੇ ਕੰਮ ਸਾਰੇ ਹੋ ਗਏ ਨੇ। ਸੋ ਆਪਾਂ ਦਵਾ ਦਵ ਹੁਣ ਜੱਪ ਨੂੰ ਤਿਆਰ ਕਰਦੇ ਹਾਂ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਲਓ ਜੀ, ਕਰੀਏ ਆਪਾਂ ਜਪਜੋਤ ਦਾ ਜੂੜਾ ਤੇ ਜਪਜੋਤ ਆ ਰਿਹਾ, ਪਲੇ ਕਰ ਰਿਹਾ ਸੀ ਮਿੱਟੀ ਦੇ ਵਿੱਚ। ਚਲੋ ਜੀ।
ਲਓ ਜੀ, ਇੱਥੇ ਸਫਾਈ ਵਗੈਰਾ ਕਰਕੇ ਫ੍ਰੀ ਹੋ ਕੇ ਆ ਗਈ ਸੀ। ਇੱਥੇ ਆ ਗਈ ਸੀ ਮੈਂ ਜਪਜੋਤ ਦਾ ਜੂੜਾ ਕਰਨ ਵਾਸਤੇ, ਕਿਉਂਕਿ ਜੂੜਾ ਕਰਕੇ ਤੇ ਉਦੋਂ ਬਾਅਦ ਆਪਾਂ ਇਹਨੂੰ ਨਵਾਵਾਂਗੇ, ਨਵਾ ਕੇ ਇਹਨੂੰ ਰੈਡੀ ਕਰਾਂਗੇ। ਚਲੋ ਜੀ, ਬਸ ਇੱਥੇ ਮੈਂ ਜੂੜਾ ਕਰਨਾ ਇਹਦਾ ਦਵਾ ਦਵ। ਤੇ ਜਪਜੋਤ ਦੇ ਪਾਪਾ ਉੱਧਰ ਪੱਠੇ ਲੈ ਕੇ ਆਏ ਸਾਈਡ ਤੇ, ਦੇਖੀ ਜਾਂਦੇ ਤੁਹਾਨੂੰ। ਤੇ ਇੱਥੇ ਬੈਠੀ ਬਸ ਮੈਂ ਜੂੜਾ ਕਰ ਰਹੀ ਹਾਂ ਇਹਦਾ। ਚਲੋ ਮਿਲਦੇ ਹਾਂ ਜੀ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਆ ਗਿਆ ਜਪਜੋਤ ਨਹਾ ਧੋ ਕੇ, ਤੇ ਬਸ ਆਪਾਂ ਇਹਨੂੰ ਹੁਣ ਰੈਡੀ ਕਰਾਂਗੇ। ਰੈਡੀ ਕਰਕੇ ਟਿਫਨ ਵਗੈਰਾ ਇਹਨਾਂ ਦੇ ਰੈਡੀ ਆ। ਸੋ ਬਸ ਇਹ ਤੋਂ ਬਾਅਦ ਤੇ ਇਹਨਾਂ ਨੇ ਜਾਣਾ ਹੀ ਹੁੰਦਾ ਬਸ।
ਇੱਥੇ ਹੋ ਗਿਆ ਜੱਟ ਰੈਡੀ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਕਲਿੱਪ ਦੇ ਨਾਲ।
ਬਾਏ ਬੇਟਾ। ਪਿਆਰ ਕਰੋ ਮੰਮਾ ਨੂੰ। Thank you ਬੇਟਾ। ਬਾਏ। ਬਾਏ ਬੇਟਾ। ਹਾਂਜੀ। ਲੋ ਜੀ, ਟਾਈਮ ਹੋ ਗਿਆ 8 ਵੱਜ ਗਏ 15 ਮਿੰਟ। ਜਪਜੋਤ ਨੂੰ ਆਪਾਂ ਤੋਰਤਾ ਸੀ 8 ਵਜੇ ਤੇ ਮੌਸਮ ਅੱਜ ਥੋੜ੍ਹਾ ਜਿਹਾ ਲੱਗਦਾ ਪਿਆ ਸਹੀ ਹੈ। ਤੇ ਆਪਾਂ ਪੀਂਦੇ ਹਾਂ ਪਹਿਲਾਂ ਇੱਕ ਗਲਾਸ ਲੱਸੀ। ਮੌਸਮ ਵੇਖ ਲਓ, ਐ ਹਵਾ ਜਿਹੀ ਚੱਲੀ ਸਵੇਰੇ ਤਾਂ ਇੰਨੀ ਠੰਡੀ ਹਵਾ ਸੀ, ਐ ਲੱਗਦਾ ਸੀ ਹੁਣੇ ਮੀਂਹ ਆ ਗਿਆ। ਕੋਈ ਨੇੜੇ ਤੇੜੇ ਮੀਂਹ ਪਿਆ ਲੱਗਦਾ। ਸਾਡੇ ਤਾਂ ਪੈਂਦਾ ਨਹੀਂ, ਇਹ ਤਾਂ ਗਰੰਟੀ ਆ। ਆਲੇ ਦੁਆਲੇ ਪੈ ਗਿਆ ਸਵੇਰੇ ਕਿਸੇ ਦੇ ਨੇੜੇ ਤੇੜੇ ਕੋਈ ਪਿੰਡ ਸ਼ਹਿਰ। ਮੰਮੀ ਹਾਸਾ ਕਢਾਈ ਜਾਂਦੀ ਮੇਰਾ। ਬ੍ਰੇਕਫਾਸਟ ਬਣਾ ਪਿਆ। ਲੱਸੀ ਨਾਲ ਨਾ ਥੋੜ੍ਹਾ ਜਿਹਾ ਅੱਧਾ ਕੁ ਘੰਟਾ ਨਿਕਲ ਜਾਂਦਾ, ਵੱਧ ਤੋਂ 15-20 ਮਿੰਟ ਤਾਂ ਨਿਕਲ ਜਾਂਦੇ।
ਜੀ, ਇੱਥੇ ਆਪਾਂ ਪਹੁੰਚ ਗਏ ਸੀ ਮਾਰਕੀਟ। ਮਾਰਕੀਟ ਗਏ ਸੀ ਆਪਾਂ, ਥੋੜ੍ਹਾ ਜਿਹਾ ਮੇਕਅਪ ਦਾ ਸਮਾਨ ਲੈਣਾ ਸੀਗਾ ਮਨਿਆਰੀ ਦਾ, ਸੋ ਆਪਾਂ ਉਹ ਬਾਏ ਕਰ ਰਹੇ ਸੀਗੇ। ਬਾਕੀ ਚੂੜੀਆਂ ਵਗੈਰਾ ਦੇਖਣੀਆਂ ਸੀ, ਉਹ ਦੇਖੀਆਂ ਨੇ। ਚਲੋ ਜੀ, ਬਸ ਇੱਥੇ ਮੈਂ ਦਿਖਾ ਰਹੀ ਸੀ ਤੁਹਾਨੂੰ, ਕਲੈਕਸ਼ਨ ਦਿਖਾ ਰਹੀ ਸੀ ਇੱਥੇ ਮੈਂ ਸੈੱਟਾਂ ਵਗੈਰਾ ਦੀ। ਮੈਂ ਕਿਹਾ ਚਲੋ ਮਾੜੀ ਦਿਖਾ ਦਿੰਦੀ ਤੁਹਾਨੂੰ। ਬਹੁਤ ਸਾਰਾ ਸਮਾਨ ਸੀ ਇੱਥੇ ਸ਼ਾਪ ਦੇ ਵਿੱਚ, ਹਰ ਇੱਕ ਚੀਜ਼ ਮਿਲ ਜਾਂਦੀ, ਮਤਲਬ ਐਂ ਨਹੀਂ ਕਿ ਥਾਂ ਥਾਂ 'ਤੇ ਜਾਣ ਦੀ ਲੋੜ। ਇੱਕ ਆਹ ਮੈਨੂੰ ਪੇਅਰ ਪਸੰਦ ਆਇਆ ਸੀ, ਬਟ ਇਹਦਾ ਨਾ ਸ਼ੇਡ ਮੈਨੂੰ ਰੈੱਡ ਨਹੀਂ ਮਿਲਿਆ ਗਾ, ਇਹ ਪਰਪਲ ਜਿਹਾ ਪੈ ਰਿਹਾ ਸੀਗਾ, ਸੋ ਮੈਨੂੰ ਰੈੱਡ ਨਹੀਂ ਮਿਲਿਆ, ਫਿਰ ਆਪਾਂ ਬਾਏ ਨਹੀਂ ਕੀਤਾ ਇਹ। ਤੇ ਆਪਾਂ ਜਿਹੜੀ ਹੋਰ ਚੀਜ਼ਾਂ ਸੀ ਉਹ ਬਾਏ ਕਰਕੇ ਤੇ ਆਪਾਂ ਆ ਗਏ ਸੀ ਘਰਾਂ ਨੂੰ। ਤੇ ਇੱਕ ਇੱਕ ਚੀਜ਼ ਇੱਥੇ ਮਿਲ ਜਾਂਦੀ ਹੈ, ਨਾਲੇ ਹੋਲਸੇਲ ਰੇਟ ਦੇ ਉੱਤੇ ਮਿਲਦੀ ਹੈ ਸ਼ੋਪ ਤੋਂ। ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਇੱਥੇ ਆ ਗਏ ਸੀ ਆਪਾਂ ਚੁੰਨੀਆਂ ਦੀ ਦੁਕਾਨ ਤੇ। ਤੇ ਵੈਸੇ ਵੀ ਆਪਣੇ ਕੋਲ ਦੁਪੱਟਾ ਕਲੈਕਸ਼ਨ ਬਹੁਤ ਹੈ, ਪਰ ਮੰਮੀ ਜੀ ਨੇ ਲੈਣੀ ਸੀ। ਚਲੋ ਜੀ, ਇੱਥੇ ਆਪਾਂ ਨੂੰ ਕੋਈ ਵੇਖਿਆ ਤਾਂ ਬਹੁਤ, ਬਟ ਨਾ ਨਹੀਂ ਆਪਾਂ ਨੂੰ ਪਸੰਦ ਆਈ ਨਹੀਂ। ਜਿਹੋ ਜਿਹੀ ਮੰਮੀ ਭਾਲਦੀ ਸੀ, ਉਹੋ ਜਿਹੀ ਨਹੀਂ ਮਿਲੇਗੀ ਆਪਾਂ ਨੂੰ, ਫਿਰ ਆਪਾਂ ਬਾਏ ਨਹੀਂ ਕੀਤੀ ਦੁਪੱਟਾ। ਫਿਰ ਆਪਾਂ ਕੀਤਾ ਤਾਂ ਹੈ, ਬਟ ਆਪਾਂ ਜਿੱਥੋਂ ਸੂਟ ਲਏ, ਸੂਟ ਵੀ ਤੁਹਾਨੂੰ ਬਟ ਇਸ ਵਲੌਗ 'ਚ ਨਹੀਂ, ਨੈਕਸਟ ਵਲੌਗ ਦੇ ਵਿੱਚ ਸੂਟ ਵੀ ਦਿਖਾ ਦੂੰਗੀ। ਆਪਾਂ ਸੂਟ ਲੈ ਕੇ ਆਂਦੇ ਆ, ਕਿਹੜੇ ਲੈ ਕੇ ਆਂਦੇ, ਉਹ ਵੀ ਦਿਖਾ ਦੂੰਗੀ। ਉਹਨਾਂ ਦੇ ਨਾਲ ਹੀ ਉੱਥੇ ਵੀ ਆਪਾਂ ਨੂੰ ਦੁਪੱਟਾ ਮਿਲ ਗਿਆ ਸੀ ਜਿਸ ਤਰ੍ਹਾਂ ਦਾ ਚਾਹੀਦਾ ਸੀ। ਚਲੋ ਜੀ, ਤੇ ਊਂ ਵੈਸੇ ਕਲੈਕਸ਼ਨ ਬਹੁਤ ਸੀ, ਬਟ ਮੰਮੀ ਨੇ ਨਹੀਂ ਲੈਣੀ ਸੀਗੀ, ਨਹੀਂ ਪਸੰਦ ਆਈ ਤੇ ਫਿਰ ਨਹੀਂ ਲਏ। ਚਲੋ ਜੀ, ਕੋਈ ਗੱਲ ਨਹੀਂ, ਚਲੋ ਮਿਲਦੇ ਨੈਕਸਟ ਵਲੌਗ ਦੇ, ਨੈਕਸਟ ਕਲਿੱਪ ਦੇ ਨਾਲ।
ਇਹਨਾਂ ਦੀ ਵੀ ਲੈ ਲੈ। ਖਾ ਲਓ ਬੇਟਾ ਜਲਦੀ ਜਲਦੀ।
ਇੱਧਰ ਵਿਖਾਇਓ ਮੰਮਾ ਨੂੰ ਮੂੰਹ। ਭੱਜੀ ਜਾਂਦੀ। ਗਈ ਵੱਡੀ ਸੀ, ਹਨਾ? ਬਾਏ ਬਾਏ ਕਰ ਦੇ, ਬਾਏ।
ਬਾਏ। ਪਾਪਾ, ਓ ਪਾਪਾ, ਓ ਪਾਪਾ, ਪਾਪਾ, ਓ ਪਾਪਾ, ਓ ਪਾਪਾ।
ਬੇਟਾ, ਕਿਹਨੂੰ ਫੋਨ ਲਾਇਆ ਤੁਸੀਂ? ਕਿਹਨੂੰ ਫੋਨ ਲਾਈ ਬੈਠੇ ਹੋ ਕੰਨ ਨੂੰ? ਦੱਸੋ ਵੇਲਾ, ਅਸੀਂ ਫੜ ਲਿਆ, ਤੁਸੀਂ ਗੱਲ ਕਰਦੇ ਫੋਨ ਤੇ। ਕਿਹਦੇ ਨਾਲ ਕਰਦੇ ਪਏ ਹੋ? ਦੱਸ ਦੋ ਪੁੱਤ, ਕਿਹਦੇ ਨਾਲ ਗੱਲ ਕਰੀ ਜਾਂਦੇ ਹੋ?
ਪਾਪਾ।
ਪਾਪਾ ਨਾਲ। ਤੇ ਫੋਨ ਕਿਹੜਾ ਬਣਾਇਆ? ਹੱਥ ਦਾ ਫੋਨ ਬਣਾਇਆ ਤੁਸੀਂ ਬੇਟਾ? ਹੱਥ ਦਾ ਫੋਨ ਬਣਾਇਆ ਬੇਟਾ ਤੁਸੀਂ? ਹੈਂ? ਕਰ ਲਓ, ਪਾਪਾ ਨਾਲ ਗੱਲ ਕਰੀ ਜਾਂਦਾ ਬੇਟਾ। ਕਰ ਲਓ ਪੁੱਤ, ਪਰਾਂ ਕਰਕੇ ਗੱਲ ਕਰ ਲਓ, ਧਿਆਨ ਨਾਲ ਕਰ ਲਓ, ਧਿਆਨ ਨਾਲ ਗੱਲ ਕਰ ਲਓ।
ਹੈਲੋ ਪਾਪਾ, ਹੈਲੋ ਪਾਪਾ, ਹੈਲੋ ਪਾਪਾ।
ਤੇ ਪਾਪਾ ਜੀ ਫੋਨ ਨਹੀਂ ਚੱਕੀ ਜਾਂਦੇ ਬੇਟਾ?
ਨਹੀਂ।
ਨਹੀਂ ਚੱਕੀ ਜਾਂਦੇ ਸੀ ਬੇਟਾ? ਅੱਛਾ ਯਾਰ, ਮੈਂ ਲਾ ਲਾਂ ਆਪਦੇ ਫੋਨ ਤੋਂ? ਤੇਰਾ ਫੋਨ ਵਿਖਾਈਂ, ਤੇਰਾ ਫੋਨ ਆ, ਫੋਨ ਆ ਜੱਬ ਜੋਦਾ ਪਾਪਾ ਨੂੰ ਜਿੱਥੋਂ ਫੋਨ ਲਾਉਂਦਾ। ਅੱਛਾ, ਨਹੀਂ ਚੱਕ ਨਹੀਂ ਰਹੇ ਤੇਰੇ ਬੇਟਾ, ਹੈਂ? ਪਾਪਾ ਫੋਨ ਨਹੀਂ ਚੱਕ ਰਹੇ ਸੀ।
ਹੈਲੋ। ਹਾਂ। ਤਾਤੀ। ਹੈਲੋ ਪਾਪਾ, ਹੈਲੋ ਪਾਪਾ, ਹੈਲੋ ਪਾਪਾ, ਹੈਲੋ ਪਾਪਾ।
ਜੀ, ਟਾਈਮ ਹੋ ਗਿਆ 7 ਵਜੇ ਦਾ ਤੇ ਆਪਣਾ ਦਵਾ ਦਵ ਰੋਟੀ ਪਕਾ ਲਈਏ, ਕਿਉਂਕਿ ਨਾ ਉਹ ਤੋਂ ਬਾਅਦ ਵਲੌਗ ਵੀ ਕਰਨ ਵਾਲਾ ਹੈਗਾ, ਐਡਿਟ ਵਗੈਰਾ ਸਾਰਾ। ਤੇ ਭਿੱਜੀ ਪਈ ਹਾਂ ਹਜੇ ਵੀ। ਰੋਟੀ ਰਹਿ ਗਈ ਸੀ, ਰੋਟੀ ਲੈ ਲਓ ਲਾ ਦਾ, then ਮਿਲਦੇ ਤੁਹਾਨੂੰ। ਲਓ ਜੀ, ਆਪਣਾ ਇੱਕ ਕੰਮ ਰਸੋਈ ਦਾ ਹੋਰ ਆ ਗਿਆ ਤੇ ਦਵਾ ਦਵ ਆਪਣਾ ਕਰ ਲਈਏ ਕੰਮ। ਆਪਣਾ ਹੈਗਾ ਛੋਲੇ ਵਗੈਰਾ ਰੋਸਟ ਕਰਦੇ ਹਾਂ, ਮਖਾਣੇ ਵਗੈਰਾ।
ਜੇ ਮੈਂ ਕਿਹਾ ਹੁਣ ਮੈਂ ਨਹਾ ਕੇ ਖੜ੍ਹ ਗਈ ਆ ਕੇ, ਤੇ ਫੇਰ ਤਾਂ ਫੇਰ ਉਹੀ ਗੱਲ, ਦੁਬਾਰਾ ਨਹਾਉਣ ਵਾਲੀ ਗੱਲ ਹੋਊਗੀ, ਕੱਪੜੇ ਐਵੇਂ ਹੀ ਭਿੱਜ ਜਾਣੇ ਆ। ਤੇ ਆਪਦਾ ਇਹ ਵੀ ਕੰਮ ਨਿਬੇੜ ਕੇ ਜਾਵਾਂ। ਇੱਧਰੋਂ ਮੈਂ ਓਵਰਆਲ ਸਾਰੇ ਕੰਮ ਨਿਬੇੜ ਕੇ ਜਾਊਂਗੀ ਕਿਚਨ ਚੋਂ। ਇਕੱਲੇ ਰੋਟੀ ਰੋਟੀ ਵਾਲੇ ਭਾਂਡੇ ਰਹਿ ਜਾਣਗੇ, ਉਹ ਮੰਮੀ ਮਾਂਜ ਲੈਣਗੇ, ਬਾਕੀ ਆਪਾਂ ਓਵਰਆਲ ਕੰਮ ਨਿਬੇੜ ਕੇ ਜਾਵਾਂਗੇ। ਨਿਬੜ ਹੀ ਗਏ ਸਾਰਾ ਟੋਟਲੀ ਆਪਣੇ। ਅੱਜ ਹਸਬੈਂਡ ਵੀ ਲੇਟ ਨੇ, ਉਹ ਆਉਣਗੇ ਤੇ ਟਿਫਨ ਧੋਣਾ ਬਸ ਆਪਾਂ। ਲਓ ਜੀ, ਮੈਂ ਤਾਂ ਆ ਗਈ ਨਹਾ ਧੋ ਕੇ। ਇੰਨੀ ਜ਼ਿਆਦਾ ਗਰਮੀ ਹੈ ਨਾ, ਬੌਂਦਲ ਗਈ। ਸਹੀ ਦੱਸਾਂ ਤਾਂ ਰੋਟੀ ਤਾਂ ਇੱਕ ਪਾ ਕੇ ਲੈ ਆਂਦੀ ਤੇ ਇੰਨੀ ਜ਼ਿਆਦਾ ਗਰਮੀ ਨਾ, ਮੈਨੂੰ ਤਾਂ ਐਂ ਲੱਗਦਾ, ਪਹਿਲਾਂ ਮੇਰੀ ਆਦਤ ਤੁਹਾਨੂੰ ਦੱਸਿਆ ਕਿ ਮੈਂ ਬੈਠਦੀ ਨਹੀਂ, ਲਗਾਤਾਰ ਲੱਗੀ ਰਹਿੰਦੀ। ਜਦੋਂ ਮੈਂ ਇੱਕ ਵਾਰੀ ਬੈਠਦੀ ਹਾਂ ਤੇ ਫਿਰ ਥਕਾਵਟ ਜਿਹੀ ਮਹਿਸੂਸ ਫੇਰ ਬਹੁਤ ਹੁੰਦੀ ਆ। ਮੈਨੂੰ ਐਂ ਹੁੰਦਾ ਲਗਾਤਾਰ ਕੰਮ ਕਰੀ ਚੱਲ ਮਣਾ। ਓਹੋ, ਇੰਨੀ ਜ਼ਿਆਦਾ ਗਰਮੀ, ਬਹੁਤ ਜ਼ਿਆਦਾ ਗਰਮੀ ਹੈ। ਸੋ ਆਪਾਂ ਰੋਟੀ ਤੋਂ ਪਹਿਲਾਂ ਪ੍ਰੈਫਰ ਕਰਦੇ ਹੁੰਦੇ ਹਾਂ ਇੱਕ ਗਲਾਸ ਲੱਸੀ ਦਾ। ਗਰਮੀ 'ਚ ਲੱਸੀ ਬਹੁਤ ਜ਼ਰੂਰੀ ਹੈ। ਉਹ ਤਾਂ ਇੱਕ ਗਲਾਸ ਲੱਸੀ ਜ਼ਰੂਰ ਪੀਆ ਕਰੋ, ਗਰਮੀ ਦੂਰ ਹੁੰਦੀ ਨਾਲ। ਕਈ ਤਾਂ ਪੀ ਲੈਂਦੇ ਹੋਣੇ ਆ ਕੱਚੀ ਲੱਸੀ ਜਿਹਨੂੰ ਕਹਿੰਦੇ, ਥੋੜ੍ਹਾ ਜਿਹਾ ਦੁੱਧ ਪਾ ਕੇ, ਪਾਣੀ ਪਾ ਕੇ ਬਣਾਈ ਦੀ ਨਾ, ਉਹ ਲੱਸੀ ਇੰਨਾ ਫਾਇਦੇਮੰਦ ਆ ਨਾ, ਉਹ ਆਪਣੇ ਸਰੀਰ ਦੀ ਜਿਹੜੀ ਗਰਮੀ ਨੂੰ ਦੂਰ ਕਰਦੀ ਹੈ ਕੱਚੀ ਲੱਸੀ। ਤੇ ਕੱਚੀ ਲੱਸੀ ਵੈਸੇ ਮੈਨੂੰ ਪਸੰਦ ਨਹੀਂ, ਮੈਂ ਤਾਂ ਦੂਜੀ ਖੱਟੀ ਪੀਂਦੀ ਹਾਂ। ਤੇ ਖੱਟੀ ਲੱਸੀ ਬਹੁਤ ਬੈਨੀਫੀਸ਼ੀਅਲ। ਬਾਕੀ ਐਮਰਜੈਂਸੀ ਜੇ ਕਿਸੇ ਨੂੰ ਕੰਮ ਮਿਹਦੇ 'ਚ ਗਰਮੀ ਵਗੈਰਾ ਹੈ ਨਾ, ਉਹ ਰਾਤ ਨੂੰ ਜ਼ਰੂਰ ਪੀਓ, ਦਿਨੇ ਵੀ ਪੀਓ, ਜਦੋਂ ਵੀ ਮਤਲਬ ਰੋਟੀ ਖਾਣੀ ਤੁਸੀਂ ਉਹ ਪੀਓ, ਨਾਲ ਕੱਚੀ ਲੱਸੀ ਦੇ ਦੋ ਗਲਾਸ ਪੀਓ, ਪਹਿਲਾਂ ਪੀ ਲਓ ਰੋਟੀ, ਫਿਰ ਘੱਟ ਬੰਦਾ ਖਾ ਲੈਂਦਾ। ਸੋ ਆਪਾਂ ਤਾਂ ਆਲਵੇਸ ਹੀ ਰੋਟੀ ਤੋਂ ਪਹਿਲਾਂ ਇੱਕ ਗਲਾਸ ਸੁਬਾਹ ਸ਼ਾਮ ਲੱਸੀ ਪੀਂਦੇ ਹਾਂ। ਖੱਟੀ ਲੱਸੀ ਟੇਸਟੀ ਲੱਗਦੀ ਹੈ। ਆ ਬੋਟਲ ਚੱਕੋ।
ਮੈਨੂੰ ਪਾਣੀ ਨਹੀਂ, ਮੈਨੂੰ ਪਾਣੀ।
ਪੀ ਲਓ।
ਮੈਨੂੰ ਪਾਣੀ।
ਆ ਵੇਖੀ ਜਾਂਦੇ ਫਰੈਂਡ ਕੀ ਕਰਦਾ ਪਿਆ। ਹੈਲੋ ਕਰ ਦੋ, ਹਾਏ। ਹੋਰ ਤੁਸੀਂ ਸਾਰੇ ਕਿਵੇਂ ਹੋ ਪੁੱਛੋ? ਕਿਵੇਂ ਹੋ? ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਬਾਕੀ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ ਤੁਸੀਂ। ਤੇ ਚਲੋ ਜੀ, ਮਿਲਦੇ ਫਿਰ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।